ਇਸ ਸਮੇਂ ਜਿਹੜੀ ਗਰਮੀ ਦੇ ਕਰਕੇ ਬਹੁਤ ਘੱਟ ਪੋਲਿੰਗ ਹੋਈ।
ਧਾਲੀਵਾਲ ਸਾਹਿਬ, ਤੁਹਾਡੇ ਨੌਂ ਮੰਤਰੀ ਆਪਣੇ ਹਲਕੇ ਹਾਰ ਗਏ ਨੇ। ਨੌਂ ਮੰਤਰੀ, ਕਹਿਣ ਦੀ ਗੱਲ ਆ ਕਿ ਨੌਂ ਮੰਤਰੀ ਦਾ ਹਲਕੇ ਹਾਰਨਾ।
ਕਿਆ ਦੋ ਸਾਲ ਦੀ ਕਾਰਗੁਜ਼ਾਰੀ ਸੀਗੀ
ਫੇਰ ਕੀ ਹੋਇਆ?
ਹਾਂਜੀ,
ਪੰਜਾਬ ਨੂੰ ਤੁਸੀਂ ਪੰਜਾਬ
ਕੋਈ ਗੱਲ ਨਹੀਂ, ਫੇਰ ਕੀ ਹੋਇਆ? ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਆ, ਉਹਨਾਂ ਚੋਂ ਇੱਕ ਨਾਲੇ ਦਾ ਵਾਅਦਾ ਉਹ ਸਭ ਮੈਂ ਪੂਰਾ ਕਰਕੇ ਦੂੰ ਅੰਮ੍ਰਿਤਸਰ, ਤੁਸੀਂ ਦੇਖੀ। ਇਸ ਕਰਕੇ ਜੇ
ਅਕਾਲੀ ਦਲ ਚਾਰ ਨੰਬਰ ਆਇਆ, ਉਹਦੇ ਬਾਰੇ ਕਿ- ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਵੋਟ ਬੈਂਕ ਨੂੰ?
ਉਹ ਤੂੰ ਜ਼ਰੂਰ ਹੈ ਉਹਨਾਂ ਦਾ ਨਾਂ ਲੈਣਾ ਵਿਚਾਰਿਆਂ ਦਾ, ਅੱਗੇ ਬੜੇ ਦੁਖੀ ਆ ਤੂੰ ਉਹਨਾਂ ਬਾਰੇ ਹੋਰ ਗੱਲ ਕਰੀ ਜਾ। ਜਦੋਂ ਮੈਂ ਉੱਨੀ ਦੇ ਵਿੱਚ election ਲੜੀ ਸੀ, ਉਦੋਂ ਆਪਾਂ ਸਵਾ ਪਰਸੈਂਟ ਆਪਾਂ ਨੂੰ ਵੋਟ ਪਈ ਸੀ। ਪੰਜ ਸਾਲਾਂ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਇੰਨੀ ਕਿਰਪਾ ਕੀਤੀ ਕਿ ਹੁਣ ਆਪਾਂ ਛੱਬੀ ਪੁਆਇੰਟ ਛੱਬੀ ਪੁਆਇੰਟ ਤੀਹ, ਕਾਂਗਰਸ ਦਾ ਛੱਬੀ ਪੁਆਇੰਟ ਤੇਤੀ ਹੈ, ਸਾਡਾ ਛੱਬੀ ਪੁਆਇੰਟ ਤੀਹ। ਪਰ ਪੰਜਾਂ ਸਾਲਾਂ ਦੇ ਵਿੱਚ ਇੰਨੀ ਕਿਰਪਾ ਹੋਈ ਕਿ ਦੋ ਲੱਖ ਚੌਦਾਂ ਹਜ਼ਾਰ ਦੇ ਲਾਗੇ ਆਪਾਂ ਨੂੰ ਵੋਟ ਜਿਹੜੀ ਉਹ ਪਈ ਹੈ।
ਪਰ ਵਿਧਾਨ ਸਭਾ ਦੇ ਮੁਕਾਬਲੇ ਤੇ ਬਹੁਤ ਘੱਟ ਜਿਹੜਾ ਪਰਸੈਂਟੇਜ ਹੈ ਔਰ ਹਾਰ ਬਹੁਤ ਵੱਡੀ ਹੈ।
ਨਹੀਂ ਨਹੀਂ, ਵਿਧਾਨ ਸਭਾ ਦੇ ਮੁਕਾਬਲੇ ਤੇ ਉਸ ਸਮੇਂ ਪਰਸੈਂਟੇਜ ਬਹੁਤ ਜ਼ਿਆਦਾ ਸੀਗੀ। ਇਸ ਸਮੇਂ ਜਿਹੜੀ ਗਰਮੀ ਦੇ ਕਰਕੇ ਬਹੁਤ ਘੱਟ ਪੋਲਿੰਗ ਹੋਈ, ਉਹ ਤੁਹਾਡੇ ਸਾਹਮਣੇ ਚੋਣ ਕਮਿਸ਼ਨ ਨੇ ਵੀ ਆਪਣੀ ਗਲਤੀ ਮੰਨੀ।
ਹੂੰ
ਬਹੁਤ ਬਿਮਾਰ ਲੋਕ, ਬਜ਼ੁਰਗ ਲੋਕ ਵਿਚਾਰੇ ਆਏ ਨਹੀਂ ਪੋਲਿੰਗ ਸਟੇਸ਼ਨਾਂ ਤੇ, ਵੋਟਾਂ ਪਾਉਣ ਹੀ ਨਹੀਂ ਆਏ। ਉਹ ਸਭ ਨੂੰ ਹੀ ਨੁਕਸਾਨ ਹੋਇਆ, ਉਹ ਇਹ ਨਹੀਂ ਕਿ ਸਾਨੂੰ ਹੋਇਆ।
ਨਹੀਂ, ਪਰ ਸਰ, ਲੋਕ ਸਭਾ ਦੀ ਤੇ ਇੰਨੀ ਹੁੰਦੀ ਹੈ ਪਰਸੈਂਟੇਜ, ਹਮੇਸ਼ਾ ਹੀ ਪੰਜਾਹ ਪਚਵੰਜਾ ਹੀ ਰਹਿੰਦੀ ਹੈ, ਇਸ ਤੋਂ ਵੱਧ ਨਹੀਂ ਹੁੰਦੀ, ਚਾਹੇ ਗਰਮੀ ਹੋਵੇ ਚਾਹੇ ਦੂਸਰਾ।
ਪਰ
ਈਸਟ ਤੇ ਸੈਂਟਰ ਹਲਕੇ ਚੋਂ ਬਹੁਤ ਮਾੜੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਹੈ ਔਰ ਬੀਜੇਪੀ ਨੂੰ ਬਹੁਤ ਵੋਟ ਪਈ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੀ ਕੀ ਕਾਰਨ ਸਮਝਦੇ?
ਦੇਖੋ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਐਮਐਲਏ ਦੀ ਅ, ਨਾਕਾਮਯਾਬੀ ਸਮਝਦੇ ਹੋ?
ਦੇਖੋ, ਅਸੀਂ ਮਤਲਬ ਜਿੱਥੇ ਸਾਡੇ ਕੋਲ ਘਾਟ ਰਹਿ ਗਈ ਆ, ਉੱਥੇ ਆਪਣੀ ਪਾਰਟੀ ਨੂੰ ਮਤਲਬ ਜਿਹੜਾ ਉਹ ਦਰੁਸਤ ਕਰਾਂਗੇ, ਠੀਕ ਕਰਾਂਗੇ। ਕਿਸੇ ਦੀ ਕੋਈ ਨਾਕਾਮੀ ਨਹੀਂ ਹੈ, ਇਹ ਕੁੱਲ ਮਿਲਾ ਕੇ ਸਾਰੀ ਪਾਰਟੀ ਦਾ ਇੱਕ ਟੀਮ ਵਰਕ ਹੁੰਦਾ
ਪਰ ਪਰ ਧਾਲੀਵਾਲ
ਪਰ ਧਾਲੀਵਾਲ ਸਾਹਿਬ
ਤੇ ਟੀਮ
ਸਾਹਿਬ,
ਤੁਹਾਡੇ ਪਰ ਧਾਲੀਵਾਲ ਸਾਹਿਬ, ਤੁਹਾਡੇ ਨੌਂ ਮੰਤਰੀ ਆਪਣੇ ਹਲਕੇ ਹਾਰ ਗਏ ਨੇ।
ਵਰਕ ਜਿਹੜਾ ਉਹ ਮਤਲਬ ਕਰਾਂਗੇ ਵਧੀਆ।
ਨੌਂ ਮੰਤਰੀ, ਕਹਿਣ ਦੀ ਗੱਲ ਆ ਕਿ ਨੌਂ ਮੰਤਰੀ ਦਾ ਹਲਕੇ ਹਾਰਨਾ।
ਕਿਆ ਦੋ ਸਾਲ ਦੀ ਕਾਰਗੁਜ਼ਾਰੀ
ਫੇਰ ਕੀ ਹੋਇਆ?
ਹਾਂਜੀ,
ਸੀਗੀ ਪੰਜਾਬ ਨੂੰ ਤੁਸੀਂ
ਕੋਈ ਗੱਲ ਨਹੀਂ, ਫੇਰ ਕੀ ਹੋਇਆ?
ਅੱਛਾ, ਨੌਂ ਮੰਤਰੀ ਹਲਕੇ ਹਾਰ ਗਏ, ਕੋਈ ਗੱਲ ਨਹੀਂ।
ਪੰਜਾਬ ਨੂੰ ਰੰਗਲਾ
ਨਹੀਂ
ਫਿਰ ਨਾ ਦੁਬਾਰਾ ਫਿਰ ਅਜੇ ਤਿੰਨ ਸਾਲ
ਨਹੀਂ ਨਹੀਂ,
ਅੱਛਾ, ਧ- ਧ-
ਬਾਕੀ ਹੈ।
ਪਰ ਪਰ
ਕਾਰਨ ਕੀ ਸਮਝਦੇ ਹੋ ਸਰ ਇਹਦਾ?
ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਨੌ- ਅਹ ਤੁਸੀਂ ਜਿਸ ਤਰ੍ਹਾਂ ਦੋ ਸਾਲ ਦੀ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ ਇੱਥੋਂ ਤੱਕ ਰਹੀ ਹੈ ਕਿ ਨੌ ਮੰਤਰੀ ਹਾਰ ਗਏ ਨੇ,
ਸਾਰੇ ਸੱਤਰ
ਨਹੀਂ ਨਹੀਂ, ਇੱਦਾਂ ਦੀ ਦੇਖੋ, ਹਾਰ ਜਿੱਤ ਜੋ election ਹੁੰਦੀ ਆ, ਹਾਰ ਨਾ ਜਿੱਤਣ ਦਾ ਮੰਤਰੀ ਹੋਵੇ, ਐਮਐਲਏ ਹੋਵੇ, ਆਮ ਬੰਦਾ ਹੋਵੇ, ਉਹਦੇ ਕਈ ਕਾਰਨ ਹੋ ਜਾਂਦੇ।
ਮਤਲਬ ਲੋਕਾਂ ਨੇ ਤੁਹਾਨੂੰ ਫਤਵਾ ਹੀ ਨਹੀਂ ਦਿੱਤਾ,
ਸਮਝ ਨਹੀਂ ਨਹੀਂ, ਫਤਵਾ ਕਿਉਂ ਦਿੱਤਾ?
ਧਾਲੀਵਾਲ ਸਾਹਿਬ,
ਕੋਈ ਲੋਕਾਂ ਨੇ ਪਸੰਦ ਨਹੀਂ ਕੀਤਾ।
ਫਤਵਾ ਕਿਉਂ ਨਹੀਂ ਪਸੰਦ ਕੀਤਾ?
ਪਸੰਦ ਹੀ ਨਹੀਂ ਕੀਤਾ ਜਿਹੜੇ ਤੁਹਾਡੇ ਦੋ ਦੋ ਸਾਲ ਦੀ ਕਾਰਗੁਜ਼ਾਰੀ ਦਾ।
ਕਿਹੜੀ ਗੱਲੋਂ ਨਹੀਂ ਪਸੰਦ ਕੀਤਾ? ਬਿਲਕੁਲ ਪਸੰਦ ਕੀਤਾ। ਮੈਂ ਤੁਹਾਨੂੰ ਦੱਸਣ ਡਿਆ ਕਿ ਉੱਨੀ ਚ ਇੱਕ ਪਰਸੈਂਟ ਵੋਟ ਸੀਗੀ, ਮੈਨੂੰ ਸਵਾ ਦੋ ਲੱਖ ਵੋਟ ਪੈ ਗਈ ਹੁਣ, ਤੇ ਤੁਸੀਂ ਦੱਸੋ ਵੀ ਪਸੰਦ ਨਹੀਂ ਕੀਤਾ।
ਪਰ ਧਾਲੀਵਾਲ ਸਾਹਿਬ, ਇੱਕ ਦੂਜੇ ਪਾਸੇ ਸੱਤਰ ਐਮਐਲਏ ਵੀ ਇੱਕ ਤਰ੍ਹਾਂ ਦੀ ਪੂਰੇ ਗੱਲ ਕਰੀਏ ਤੇ ਸੱਤਰ ਐਮਐਲਏ ਹਾਰੇ ਆਪਣੇ।
ਅਜੇ ਟਾਈਮ ਲੱਗੂ। ਦੇਖੋ, ਕੋਈ ਗੱਲ ਨਹੀਂ, ਅਸੀਂ ਮੈਂ ਤੁਹਾਨੂੰ ਦੱਸਿਆ ਪੂਰੇ ਪੰਜਾਬ ਲੈਵਲ ਤੇ ਜਿੱਥੇ ਕਿਤੇ ਆਪਣੀ ਕਮਜ਼ੋਰੀ ਰਹੀ ਹੋਊਗੀ ਉਹਨੂੰ ਠੀਕ ਕਰਾਂਗੇ,
ਪਰ ਪਰ
ਧਾਲੀਵਾਲ ਸਾਹਿਬ,
ਕੋਈ ਗੱਲ
ਧਾਲੀਵਾਲ
ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਕ ਗੰਦਾ ਨਾਲੇ ਨੂੰ ਲੈ ਕੇ ਬੜੀ ਸਿਆਸਤ ਛਿੜੀ ਸੀਗੀ। ਹੁਣ ਇਹ ਜਿਹੜਾ ਨਾਲੇ ਦਾ ਹੱਲ ਹੈ, ਪੰਜਾਬ ਸਰਕਾਰ ਕਰੂਗੀ ਜਾਂ ਐਮਪੀ ਸਾਹਿਬ ਆਪ ਪ੍ਰੋਜੈਕਟ ਲੈ ਕੇ ਆਣ?
ਨਹੀਂ। ਦੇਖੋ, ਮੈਂ ਮੈਂ ਲੋਕਾਂ ਦਾ ਵਾਅਦਾ ਕੀਤਾ, ਮੈਂ ਇਹੀ ਅਰਦਾਸ ਕਰਕੇ ਆਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ੇ, ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਆ, ਉਹਨਾਂ ਚੋਂ ਇੱਕ ਨਾਲੇ ਦਾ ਵਾਅਦਾ ਉਹ ਸਭ ਮੈਂ ਪੂਰਾ ਕਰਕੇ ਦੂੰ ਅੰਮ੍ਰਿਤਸਰ, ਤੁਸੀਂ ਦੇਖੀ।
ਪਰ ਇੱਕ ਧਾਲੀਵਾਲ ਸਾਹਿਬ, ਸ਼ਹਿਰੀ ਖੇਤਰ ਦੇ ਵਿੱਚ ਕਮਜ਼ੋਰੀ ਕਿੱਥੇ ਰਹੀ ਹੈ?
ਧਾਲੀਵਾਲ ਸਾਹਿਬ, ਤੇਰਾਂ ਜ਼ੀਰੋ ਦਾ ਕਿੱਦਾਂ ਵਾਅਦਾ ਦਾਅਵਾ ਕਰਦੇ ਪਏ ਨੇ?
ਦਿਹਾਤੀ 'ਚ ਤੁਹਾਡਾ ਵੋਟ ਬੈਂਕ ਬਹੁਤ ਅੱਛਾ ਰਿਹਾ, ਸ਼ਹਿਰੀ ਖੇਤਰਾਂ ਦੇ ਵਿੱਚ ਕਿਉਂ ਪ੍ਰੋਬਲਮ ਆਈ ਹੈ, ਇਹ ਕੀ ਕਾਰਨ ਰਿਹਾ?
ਹਾਂ, ਨਹੀਂ, ਸ਼ਹਿਰ ਸਰਕਾਰ ਪੋਲਿੰਗ ਵੀ ਘੱਟ ਹੋਈ ਆ, ਪਰ ਕੋਈ ਗੱਲ ਨਹੀਂ, ਆਪਾਂ ਦੇਖੋ ਅੱਗੇ ਤੋਂ ਜਿਹੜਾ ਆਪਾਂ ਸਭ ਕਿਆ ਜਿਹੜਾ ਹੋ ਜਾਊਗਾ, ਕੋਈ ਗੱਲ
ਧਾਲੀਵਾਲ ਸਾਹਿਬ,
ਹੂੰ, ਨਹੀਂ ਪਰ ਸ਼ਹਿਰੀ ਖੇਤਰ ਕਿਉਂ
ਨਹੀਂ।
ਤੇਰਾਂ ਜ਼ੀਰੋ ਦਾ ਤੁਸੀਂ ਦਾਅਵਾ
ਇੱਕ ਮਿੰਟ ਕਰਦੇ ਸੀਗੇ।
ਤੇਰਾਂ ਜ਼ੀਰੋ ਜਿਹੜਾ ਸੀਗਾ ਮੋਦੀ ਨੂੰ ਪੁੱਠਿਆ ਕਰਨਾ, ਉਹ ਕਰਤਾ ਆਪਾਂ, ਸਮਝਦੇ ਕਿ ਨਹੀਂ?
ਹੂੰ
ਧਾਲੀਵਾਲ ਸਾਹਿਬ, ਦਿਲ ਦਿਲ ਜਿੱਤਿਆ ਲੋਕਾਂ ਦਾ, ਕਿਉਂਕਿ ਦੂਜੇ ਨੰਬਰ ਤੇ ਜ਼ਰੂਰ ਆਏ, ਲੇਕਿਨ ਜੋ ਜਿਸ ਕਰਕੇ ਮੈਦਾਨ 'ਚ
ਤੁਹਾਡੀਆਂ ਤਿੰਨ ਸੀਟਾਂ ਆਈਆਂ ਪੰਜਾਬ ਦੇ ਵਿੱਚ।
ਸਰ ਸੁਣੋ ਸੁਣੋ
ਉਤਰੇ ਸੀ,
ਇੱਕ ਮਿੰਟ ਸਰ, ਰੁਕ ਜਾਓ, ਰੁਕ ਜਾਓ ਸਰ।
ਸੁਣੋ ਸੁਣੋ ਸੁਣੋ, ਇੱਕ ਤਾਂ ਮਤਲਬ ਠੀਕ ਆ ਕਿ ਜਿੱਤ ਹਾਰ ਹੁੰਦੀ ਆ, ਆਪਾਂ ਜਿੱਤ ਨਹੀਂ ਸਕੇ, ਪਰ ਜਿਹੜੀ ਗੱਲ ਤੁਸੀਂ ਕਹਿਣ ਦੇ ਹੋ, ਮੈਂ ਅੰਮ੍ਰਿਤਸਰੀਆਂ ਦਾ ਦਿਲ ਜਿੱਤਿਆ ਔਰ ਮੈਂ ਨਾ ਮੈਂ ਜੇਤਲੀ ਆ, ਨਾ ਮੈਂ ਹਰਦੀਪ ਪੁਰੀ ਵੀ ਵੋਟਾਂ ਲੈ ਕੇ ਤੇ ਮੁੜ ਕੇ ਆਉਂਗਾ। ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਹੀ ਨਾਲਾ ਚੋਂ ਨਾਲ ਹੀ ਪਿੰਡ ਆਪਣਾ, ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਦਫ਼ਤਰ ਬਣਾਉਣਾ ਵਧੀਆ ਟੌਪ ਦਾ, ਔਰ ਅੰਮ੍ਰਿਤਸਰ ਦੇ ਲੋਕਾਂ ਦੀਆਂ ਜਿੰਨੀਆਂ ਸਮੱਸਿਆਵਾਂ ਜੋ ਉਹਨਾਂ ਨਾਲ ਕਮਿਟਮੈਂਟ ਕੀਤੀ ਹੈ, ਉਹ ਸਰ ਚਾਹੇ ਸੈਂਟਰ ਕੋਲ ਜਾਣਾ ਪਏ, ਚਾਹੇ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਪਵੇ, ਅੰਮ੍ਰਿਤਸਰ ਦਾ ਹਰ ਮਸਲਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕਰੋ।
ਜਿਹੜੇ ਜਿਹੜੇ ਕੰਮ ਹੁੰਦੇ ਸੀ।
ਪਰ ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਅਮਰੀਕਨ ਮਾਡਲ ਸੀ।
ਉਹ ਜਿਹੜਾ ਤਿੰਨ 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 ਸੌ ਰੁਪਏ ਕਿਲੋ ਵਾਲਾ ਗੋਭੀ, ਉਹ ਕਿੱਥੇ ਗਏ?
ਹਾਂਜੀ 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 ਇੱਕ ਮਿੰਟ ਰੁਕ ਜਾਓ, ਉਹ ਰੁਕ ਹੈਗੇ ਨੇ ਇੱਥੇ, ਉਹ ਵੀ ਕਰ ਰਹੇ ਨੇ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਆ ਗਏ ਕਿ ਚੱਲ ਗਏ? ਉਹ ਕਿੱਥੇ? ਅੱਛਾ, ਉਹ ਸਰ ਉਹ ਸਰ ਮੇਰੀ ਗੱਲ ਸੁਣ, ਬੀਜੇਪੀ ਦਾ ਮਾਡਲ ਕਹਿੰਦਾ ਜਿਹੜੇ ਪਹਿਲਾਂ ਹੀ ਉਹ ਵੋਟਾਂ ਲੈ ਕੇ ਨਹੀਂ ਆਏ, ਜੇਤਲੀ ਹੋਣੀ, ਪੁਰੀ ਸਾਹਿਬ ਨਹੀਂ ਆਏ, ਹੁਣ ਇਹਨਾਂ ਵੀ ਚੱਲ ਜਾਣਾ।
ਪਰ ਨਹੀਂ, ਤੁਸੀਂ ਕਿੱਦਾਂ ਵੇਖਦੇ ਹੋ ਬੀਜੇਪੀ ਦੇ ਮਾਡਲ ਨੂੰ?
ਅਸੀਂ ਤਾਂ ਅੰਮ੍ਰਿਤਸਰੀਆਂ ਇੱਥੇ ਰਹਿਣਾ, ਇੱਥੇ ਖਾਣਾ, ਇੱਥੇ ਪੀਣਾ, ਇੱਥੇ ਸਾਡੀ ਜ਼ਮੀਨ ਭਾਂਡਾ, ਸਮਝਦੇ ਕਿ ਨਹੀਂ ਗੱਲ? ਇੱਥੇ ਹੀ ਅਸੀਂ ਮਸਲਿਆਂ ਨੂੰ ਸਮਝਦੇ ਹਾਂ ਔਰ ਮਸਲਿਆਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਪਰ ਆਧਾਰ ਬਹੁਤ ਵੱਧ ਗਿਆ, ਬੀਜੇਪੀ ਦਾ ਆਧਾਰ ਬਹੁਤ ਵੱਧ ਗਿਆ ਸ਼ਹਿਰ ਦੇ ਵਿੱਚ।
ਬੀਜੇਪੀ ਤੇ ਕਹਿੰਦੀ ਸੀ ਚਾਰ ਸੌ ਪਾਰ ਜਾਵਾਂਗੇ ਜੀ ਅਸੀਂ, ਚਾਰ ਸੌ ਪਾਰ ਜਾਵਾਂਗੇ।
ਕਿੱਦਾਂ ਬੀਜੇਪੀ ਚੱਲ ਗਈ?
ਹੂੰ
ਅਸੀਂ ਕੀ ਕਹਿੰਦੇ ਤੁਹਾਨੂੰ? ਅਸੀਂ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਜਾਣਾ। ਸਭ ਇਹੀ ਸਾਡਾ ਸਾਡਾ ਦੇਖੋ ਜਿਹੜਾ ਅਲਾਇੰਸ ਹੋਇਆ ਦੇਸ਼ ਲੈਵਲ ਤੇ, ਸਾਡਾ ਇੱਕੋ ਮਕਸਦ ਸੀਗਾ ਕਿ ਬੀਜੇਪੀ ਨੂੰ ਮੋਦੀ ਦੀ ਧੌਣ ਚੋਂ ਕਿੱਲਾ ਕੱਢਣਾ, ਉਹ ਕੱਢਤਾ ਸੀ।
ਪਰ
ਚਾਰ ਸੌ ਪਾਰ ਕੀ, ਉਹਦਾ ਤਾਂ ਕਿੰਨਾ ਪਿੱਛੇ ਰਹਿ ਗਏ ਉਹਦੇ, ਸਮਝਦੇ ਕਿ
ਪਰ ਇਸ ਵਾਰ ਤੁਸੀਂ ਸਮਝਦੇ ਹੋ ਕਿ ਜਿਹੜੇ ਵਲੰਟੀਅਰ ਤੁਹਾਡੀ ਪਾਰਟੀ 'ਚ ਉਹਨਾਂ ਨੂੰ ਪਿੱਛੇ ਕੀਤਾ ਗਿਆ ਸੀ, ਉਹ ਵੀ ਇੱਕ ਹਾਰ ਦਾ ਕਾਰਨ ਬਣੇ?
ਨਹੀਂ? ਨਹੀਂ, ਇਦਾਂ ਦੀ ਕੋਈ ਗੱਲ ਨਹੀਂ, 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 ਨਹੀਂ,
ਧਾਲੀਵਾਲ ਸਾਹਿਬ, ਜਿਹੜਾ ਕੋਈ ਕੰਮ ਪੈਂਦਾ ਵਾ ਅਗਰ ਔਜਲਾ ਸਾਹਿਬ ਨਾਲ, ਔਜਲਾ ਸਾਹਿਬ ਨੇ ਕਿਹਾ ਕਿ ਮੈਨੂੰ ਜ਼ਰੂਰਤ ਪਏਗੀ ਤੇ ਮੈਂ ਧਾਲੀਵਾਲ ਸਾਹਿਬ ਕੋਲ ਜ਼ਰੂਰ ਜਾਊਂਗਾ, ਕੀ ਕੋਈ ਜ਼ਰੂਰਤ ਪਏਗੀ ਤੇ ਜਾਓਗੇ ਉਹਨਾਂ ਕੋਲ?
ਨਹੀਂ। ਕਿਉਂ ਨਹੀਂ ਜਾਵਾਂਗੇ ਯਾਰ? ਦੇਖੋ, ਜਦੋਂ ਅਸੀਂ ਚੋਣ ਜਿੱਤ ਜਾਂਦੇ ਉਦੋਂ ਅਸੀਂ ਸਾਰੇ ਜ਼ਿਲ੍ਹੇ ਦੇ ਐਮਪੀ ਬਣ ਜਾਂਦੇ। ਮੈਂ ਸਾਰੇ ਨਾਲੇ ਦਾ ਐਮਐਲਏ ਹਾਂ, ਸਾਰੇ ਪੰਜਾਬ ਦਾ ਮੰਤਰੀ ਹਾਂ, ਮੈਂ ਕੈਬਨਿਟ ਮਿਨਿਸਟਰ। ਮੇਰੇ ਕੋਲ ਕੋਈ ਵੀ ਬੰਦਾ ਆਪਣੇ ਕੰਮ ਆਉਂਦਾ, ਮੈਂ ਕਦੀ ਕਿਸੇ ਨੂੰ ਨਾ ਨਹੀਂ ਕਰਦਾ, ਇਸੇ ਕਰਕੇ ਕਿਉਂਕਿ ਮੈਂ ਪਾਰਟੀ ਦਾ ਐਮਐਲਏ ਕੈਬਨਿਟ ਮਿਨਿਸਟਰ ਨਹੀਂ, ਮੈਂ ਪੰਜਾਬ ਦਾ ਹਾਂ। ਇਸ ਕਰਕੇ ਜੇ
ਅਕਾਲੀ ਦਲ ਚਾਰ ਨੰਬਰ ਆਇਆ, ਉਹਦੇ ਬਾਰੇ ਕਿ- ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਵੋਟ ਬੈਂਕ ਨੂੰ?
ਉਹ ਤੂੰ ਜ਼ਰੂਰ ਹੈ ਉਹਨਾਂ ਦਾ ਨਾਂ ਲੈਣਾ ਵਿਚਾਰਿਆਂ ਦਾ, ਅੱਗੇ ਬੜੇ ਦੁਖੀ ਆ ਤੂੰ, ਉਹਨਾਂ ਬਾਰੇ ਹੋਰ ਗੱਲ ਕਰੀ ਜਾ। ਹਾਂ, ਤੇਰੇ ਯਾਦ ਆ, ਪੁੱਛ ਲਾ ਵੀ ਮਜੀਠੀਆ ਦਾ ਯਾਦ ਪੁੱਛ ਲਾ ਉਹਨੂੰ ਹੁਣ।
ਨਹੀਂ, ਅਕਾਲੀ ਦਲ ਪਾਰਟੀ ਹੈ।
ਹੈਂ, ਉਹਨੂੰ ਪੁੱਛ ਕਿੱਥੇ ਚੌਥੇ ਨੰਬਰ ਤੇ ਗੱਪਾਂ ਬਹੁਤ ਮਾਰਦਾ ਸੀ ਉਹ ਨਾ ਗੱਲ ਦਾ ਬਾਤ।
ਸੋ ਆ ਸਾਨੂੰ ਕਿਸੇ ਉਹਨਾਂ ਨੂੰ ਕੁਲਚਾ ਖਵਾ ਕੇ ਭੇਜੋਗੇ? ਸੰਧੂ ਸਾਹਿਬ ਨੂੰ ਕੁਲਚਾ ਖਵਾ ਕੇ ਭੇਜੋਗੇ? ਕਹਿੰਦੇ ਸ- ਪ੍ਰਚਾਰ 'ਚ ਬੜਾ ਬਿਜ਼ੀ ਰਹੇ, ਸੰਧੂ ਸਾਹਿਬ ਨੂੰ ਕੁਲਚਾ ਲੱਸੀ ਖਵਾ ਕੇ ਭੇਜੋਗੇ ਫਿਰ?
ਹਾਂਜੀ, ਕੁਲਚਾ ਲੱਸੀ ਉਹਨਾਂ ਆਪੇ ਖਾ ਲੈਣਾ ਜੀ, ਬਸ ਅੱਜ ਦੇ ਗਏ, ਮੁੜ ਕੇ ਕਿੱਥੋਂ ਹੋਣਾ। ਅੱਜ ਪੰਛੀ ਮੈਂ ਨਾ ਮਤਲਬ ਨਹੀਂ, ਤੁਸੀਂ ਵੀ ਇੱਥੇ ਮੈਂ
ਨਹੀਂ ਤੇ ਤੁਹਾਡਾ ਮਤਲਬ ਉਹ ਆਣਗੇ ਨਹੀਂ? ਉਹ ਕਹਿੰਦੇ ਮੈਂ ਅੰਮ੍ਰਿਤਸਰ ਨੂੰ ਸਮਰਪਿਤ ਹਾਂ ਜੀ, ਮੇਰਾ ਰੋਮ ਰੋਮ ਅੰਮ੍ਰਿਤਸਰ ਨੂੰ ਸਮਰਪਿਤ ਹੈ।
ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਮੈਂ ਕਿਹਾ ਜੀ ਪਤਾ ਲੱਗੂਗਾ ਜਦੋਂ ਇੱਥੇ ਆਉਣਗੇ ਫੇਰ ਆ ਕਹਿਣ ਦਾ ਕਿਹੜੀ ਗੱਲ।
ਹੁਣ ਆਮ ਆਦਮੀ ਪਾਰਟੀ ਕਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ ਜਿੱਦੇ ਲੋਕਾਂ ਨੂੰ ਅਟਰੈਕਟ ਕੀਤਾ ਜਾਵੇ?
ਜਿਹੜਾ ਲੋਕਾਂ ਦੇ ਮਸਲੇ ਜਿਹੜੇ ਕੁਛ ਰਹਿੰਦੇ ਆ ਉਹ ਵੀ ਹੱਲ ਕਰਾਂਗੇ, ਕੁਝ ਨਵੀਆਂ ਚੀਜ਼ਾਂ ਸੀਐਮ ਸਾਹਿਬ ਨੇ ਹੋਰ ਪਲਾਨ ਕੀਤੀਆਂ ਉਹ ਵੀ ਕਰਾਂਗੇ।
ਕਿਉਂਕਿ ਸ਼ਾਇਦ ਹੂੰ
ਅਸੀਂ ਵੇਖੋ ਪੰਜਾਬ ਸੀਐਮ ਸਾਹਿਬ ਨੇ ਕੱਲ ਜਿਹੜਾ ਅਨਾਉਂਸ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਲਈ ਜਿਹੜਾ ਹਾਜ਼ਰ ਹਾਂ, ਹਮੇਸ਼ਾ ਹੀ ਕਰਦੇ ਰਹਾਂਗੇ, ਸਮਝਦੇ ਕਿ ਨਹੀਂ ਗੱਲ?
ਹੂੰ ਜੀ ਜੀ ਹੂੰ।
ਇਸ ਕਰਕੇ ਪੰਜਾਬ ਦੀ ਬਿਹਤਰੀ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਰਾਤ ਦਿਨ ਕੰਮ ਕਰਦੇ ਰਹਾਂਗੇ। ਪਹਿਲਾਂ ਵੀ ਕਰਦੇ, ਹੁਣ ਵੀ ਕਰਾਂਗੇ।
ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦਿੱਤਾ ਜਾਏਗਾ ਹੁਣ, ਮਹਿਲਾਵਾਂ ਬੜੀਆਂ ਨਿਰਾਸ਼ ਰਹੀਆਂ ਨੇ।
ਪਰ ਪੰਜਾਬ 'ਚ ਕਮੀ ਕਿੱਥੇ ਰਹਿ ਗਈ? ਤੁਸੀਂ ਇੱਕ ਨਿੱਜੀ ਤੌਰ ਦੇ ਉੱਤੇ ਵੇਖਦੇ ਹੋ ਕਿ ਕਿੱਥੇ ਕਮੀ ਰਹਿ ਗਈ ਹੈ ਜਿਹਨੂੰ ਕਿ ਸੁਧਾਰਨ ਦੀ ਲੋੜ ਹੈ ਔਰ ਜਿੱਥੇ ਪਾਰਟੀ ਕੰਮ ਕਰੇਗੀ?
ਇਹ ਤਾਂ ਮੀਟਿੰਗ ਕਰਕੇ ਉੱਥੇ ਵਿਚਾਰ ਕਰਾਂਗੇ, ਸੀਐਮ ਸਾਹਿਬ ਮੀਟਿੰਗ ਕਰਨਗੇ।
ਮੰਥਨ ਕਰੋਗੇ?
ਮਹਿਲਾਵਾਂ ਦਾ ਵਾਅਦਾ
ਉੱਥੇ ਉੱਥੇ ਉਹ ਤਾਂ ਪਹਿਲਾਂ ਕਿਹਾ ਸੀਐਮ ਸਾਹਿਬ ਨੇ, ਉਹ ਉਹ ਜਿਹੜਾ ਮੰਥਨ ਸੀਐਮ ਸਾਹਿਬ ਕਰਨਗੇ ਸਾਡੇ ਨਾਲ ਬੈਠ ਕੇ, ਜਿੱਥੇ ਸਾਡਾ ਐਕਸਪੀਰੀਅੰਸ ਹੋਇਆ ਇਲੈਕਸ਼ਨ ਦਾ ਅਸੀਂ ਵੀ ਸਾਂਝਾ ਕਰਾਂਗੇ, ਸਮਝਦੇ ਕਿ ਨਹੀਂ ਗੱਲ?
ਹੂੰ।
ਪਰ ਇੱਕ ਗੱਲ ਕਿ ਪੰਜਾਬ ਦੇ ਲੋਕਾਂ ਦੀ ਸੇਵਾ ਤੇ ਪੰਜਾਬ ਦਾ ਵਿਕਾਸ ਉਹ ਨਿਰੰਤਰ ਜਾਰੀ ਰਹੂਗਾ।